ਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਾ ਰਹੇ ਹਾਂ ਦਿੱਲੀ ਏਅਰਪੋਰਟ ਤੇ ਮੇਰੇ ਵੀਰ ਸਾਰੇ ਵਲੌਗ ਨਾਲ ਜੁੜੇ ਰਿਹਾ ਜੀ, ਠੀਕ ਹੈ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ, ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਤੇ ਚਲੋ ਮਿਲਦੇ ਹਾਂ ਹੁਣ ਤੁਹਾਨੂੰ ਆਪਾਂ, ਰਸਤੇ ਦੀ ਜੋ ਵੀ ਗੱਲਬਾਤ ਹੋਏਗੀ ਸਾਰੇ ਤੁਹਾਨੂੰ ਦੱਸਦੇ ਜਾਵਾਂਗੇ, ਠੀਕ ਹੈ ਜੀ। ਲਓ ਜੀ ਮਿੱਤਰੋ, ਆਪਾਂ ਪਹੁੰਚ ਗਏ ਆਪਣੀ ਗੱਡੀ ਕੋਲ ਤੇ ਰੱਬ ਦਾ ਨਾਂ ਲੈ ਕੇ ਇਹਨੂੰ ਮਾਰਦੇ ਹਾਂ ਆਪਾਂ ਸੈਲਫ, ਠੀਕ ਹੈ ਜੀ। ਤੇ ਗੱਡੀ ਆਪਾਂ ਕਰਦੇ ਅਨਲੌਕ ਤੇ ਰੱਬ ਦਾ ਨਾਂ ਲੈ ਕੇ ਮਾਰਦੇ ਹਾਂ ਆਪਾਂ ਸੈਲਫ ਇਹਨੂੰ, ਠੀਕ ਹੈ ਜੀ। ਸਤਿਨਾਮ ਸ੍ਰੀ ਵਾਹਿਗੁਰੂ। ਲਓ ਜੀ ਮਿੱਤਰੋ, ਆਪਾਂ ਹੁਣ ਜਹਾਜ਼ ਆਪਣਾ ਕੱਢ ਲਿਆ, ਠੀਕ ਹੈ ਜੀ। ਤੇ ਆਪਾਂ ਚੱਲਦੇ ਹਾਂ, ਸਵਾਰੀ ਪਹਿਲਾਂ ਪਿਕ ਕਰੀਏ। ਸਾਰੇ ਵਲੌਗ ਦੇ ਨਾਲ ਜੁੜੇ ਰਿਹਾ ਜੀ, ਠੀਕ ਹੈ ਜੀ।
ਸਵੇਰ ਦਾ ਟਾਈਮ ਹੈ ਜੀ, ਬਹੁਤ ਵਧੀਆ ਮੌਸਮ ਹੈ ਜੀ। ਫਿਲਹਾਲ ਤਾਂ ਗਰਮੀ ਚੱਲ ਰਹੀ, ਪਰ ਸਵੇਰੇ ਬਹੁਤ ਵਧੀਆ ਮੌਸਮ ਹੁੰਦਾ ਹੈ।
ਸਾਰੇ ਆਪਣੋ ਆਪਣੇ ਕੰਮਾਂ ਨੂੰ ਤੁਰੇ ਜਾਂਦੇ ਆ ਜੀ। ਕਿਸੇ ਨੇ ਕਿਸੇ ਕੰਮ ਨੂੰ ਜਾਣਾ ਹੈ, ਕਿਸੇ ਨੇ ਕਿਹੜੇ ਕੰਮ ਨੂੰ। ਸਾਰੇ ਆਪਣਾ ਆਪਣੀ ਮੰਜ਼ਿਲ ਨੂੰ ਜਾ ਰਹੇ ਆ ਜੀ। ਕੋਈ ਆ ਰਿਹਾ, ਕੋਈ ਜਾ ਰਿਹਾ ਹੈਗਾ। ਤੁਹਾਨੂੰ ਇਸੇ ਤਰ੍ਹਾਂ ਹੀ ਵਿਊ ਮਿਲਦੇ ਜਾਣਗੇ ਜੀ ਰਸਤੇ ਦੇ ਵਿੱਚ, ਠੀਕ ਹੈ ਜੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦਾ ਲੱਗਦਾ ਜੀ।
ਉਹ ਜੀ ਆਪਾਂ ਨੂੰ ਸਵਾਰੀ ਦਾ ਫੋਨ ਆ ਗਿਆ ਸੀਗਾ ਤੇ ਸਵਾਰੀ ਆਪਣੀ ਵੇਟ ਕਰਦੀ ਪਈ ਆ। ਆਹ ਸਾਹਮਣੇ ਘਰ ਹੈ ਜੀ ਤੇ ਇੱਥੋਂ ਆਪਾਂ ਸਵਾਰੀ ਪਿਕ ਕਰਨੀ ਆ ਜੀ। ਦਿੱਲੀ ਏਅਰਪੋਰਟ ਜਾ ਰਹੇ ਆ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਹੁਣ ਇੱਕ ਵਾਰੀ ਚਾਹ ਪਾਣੀ ਪੀ ਕੇ, ਠੀਕ ਹੈ ਜੀ। ਜੀ ਆਪਾਂ ਲਾਤਾ ਜਹਾਜ਼ ਆਪਣਾ ਬੈਗ, ਠੀਕ ਹੈ ਜੀ। ਤੇ ਮੁੰਡਾ ਗਿਆ ਸੀ ਕਿਤੇ ਕੰਮ, ਆਉਂਦਾ ਪਿਆ ਗਾ, ਫਿਰ ਸਮਾਨ ਰੱਖਦੇ ਆ ਉਹਨਾਂ ਦਾ, ਠੀਕ ਹੈ ਜੀ। ਹਾਂਜੀ, ਆਪਾਂ ਰੱਖਤਾ ਬੈਗ, ਇੱਕ ਬੈਗ ਸੀਗਾ ਵਿੱਚ ਰੱਖਤਾ, ਸ਼ੀਟ ਫੋਲਡ ਕਰਕੇ ਰੱਖਤਾ ਜੀ ਆਪਾਂ। ਜਾ ਰਹੇ ਜੀ ਬਾਹਰ ਵਿਦੇਸ਼ਾਂ ਨੂੰ।
ਕਾਲ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੀ ਚੀਜ਼ ਆ? ਹੈਗਾ ਤਾਂ ਹੈ, ਪਤਾ ਨਹੀਂ ਕੀ ਗੱਲ ਸੱਜੀ ਹੈ।
ਮੈਂ ਨਹੀਂ ਹੁੰਦਾ, ਫਿਰ ਜੇ ਯਕੀਨ ਨਹੀਂ ਤਾਂ ਫਿਰ ਮੈਂ ਕਿਹਾ ਛੱਡ ਦੇ। ਕਹਿੰਦੇ ਗੱਲ ਕੀ? ਮੈਂ ਕਿਹਾ ਯਾਰ ਤੁਸੀਂ ਕਰਾਉਣਾ, ਸਾਡੀ ਆਪਸ ਦੀ ਗੱਲ ਤੁਸੀਂ ਜਾਣੋ। ਕਹਿੰਦੇ ਅਸੀਂ ਉੱਥੇ ਸਾਹਮਣੇ ਕਰਾਉਣੇ। ਮੈਂ ਕਿਹਾ ਨਹੀਂ, ਫਿਰ ਰਹਿਣ ਦਿਓ। ਮਾੜਾ ਜਿਹਾ ਲਾਓ ਯਾਰ ਫੋਨ, ਕੀ ਹੈ ਯਾਰ। ਅੱਜ ਤੱਕ ਇਹੋ ਜਿਹਾ ਮੈਂ ਕੇਸ ਹੋਇਆ ਨਹੀਂ, ਇਹ ਬੰਦੇ ਪਤਾ ਨਹੀਂ ਨਵੇਂ ਨਵੇਂ ਲੈਣ ਲੱਗੇ ਆ ਜਾਂ ਕੀ ਕਰਨ ਲੱਗੇ ਆ। ਮਾੜਾ ਵੀਰ ਬਣ ਕੇ ਮੈਨੂੰ ਦੱਸੋ। ਮੈਂ ਨਾਲੇ ਨਾ ਕੱਲ ਦਾ ਇਹ ਪੁੱਛੀ ਜਾਂਦਾ ਤੁਸੀਂ ਕਿੰਨੇ ਕੁ ਵਜੇ ਆਉਣਾ। ਜੇ ਮੈਨੂੰ ਦੱਸ ਦੇ ਨਾ ਇਸ ਟਾਈਮ ਤੇ, ਫਿਰ ਮੈਂ ਲੇਟ ਜਾਣਾ ਸੀ ਘਰੋਂ। ਮਾੜਾ ਜਿਹਾ ਨਾ ਗੱਲ ਕਰ ਲਿਓ ਕਿਹਾ। ਉਹ ਕਹਿੰਦੇ ਆਪਣਾ ਗੱਲ ਹੋ ਗਈ ਹੈ ਸਾਡੀ। ਮੈਂ ਕਿਹਾ ਮੈਨੂੰ ਤਾਂ ਮਤਲਬ ਆਪਣਾ ਹੀ
ਚਲੋ ਠੀਕ ਹੈ।
ਤੇ ਵੀਰ ਬਣ ਕੇ ਫਿਰ ਕੱਲ ਕਰ ਲਿਓ, ਕਰਿਓ ਕਰਿਓ ਮਾੜਾ ਜਿਹਾ।
ਸਰਕਾਰੀ ਹੋਣੀ ਸ਼ਾਇਦ। ਨਹੀਂ, 10 ਵਜੇ ਤੇ ਤੁਰਨਾ।
ਆਹੋ ਭਰਾਵਾ, ਉਹ ਤਾਂ ਕਹਿੰਦਾ ਮੁੰਡੇ ਦਾ ਮੇਲਾ ਕਰਾਉਣਾ, ਮੇਲਾ ਕਰਦੇ ਮੈਂ ਕਿਹਾ ਯਾਰ ਜੇ ਤੁਹਾਨੂੰ ਯਕੀਨ, ਤੁਹਾਨੂੰ ਨਹੀਂ ਯਕੀਨ ਤੇ ਫਿਰ ਮੈਂ ਕਿਵੇਂ ਯਕੀਨ
ਹਾਂਜੀ। ਅੱਛਾ, ਅੱਧਾ ਘੰਟਾ ਲੇਟ ਆ, 40।
ਇਹ ਮੈਂ ਆਖਿਆ ਮੈਂ ਗੱਲ ਕਰਦਾ। ਮੈਂ ਹੁਣ ਮੁੰਡਾ ਉਹਨਾਂ ਨੇ ਸਾਈਡ ਤੇ ਖਿਲਾਰਿਆ ਹੋਇਆ ਯਾਰ, ਮੈਨੂੰ ਕਿਵੇਂ ਬੰਦੇ ਕਿੱਥੋਂ ਦੇ ਇਹ ਤੁਹਾਡੇ ਰਿਲੇਟਿਵ, ਫਿਰ ਮੈਂ ਕਿਵੇਂ ਯਕੀਨ ਕਰਾਂ ਉਹਨਾਂ ਤੇ?
ਕੋਈ ਨੀ, ਵਧੀਆ ਪਹੁੰਚ ਜਾਣਾ ਉਹਨਾਂ ਟਾਈਮ।
ਨਹੀਂ, ਅਜੇ ਨਹੀਂ ਦਿੱਤੀ, ਕਹਿੰਦੇ ਪਹਿਲਾਂ ਮਿਲੋ। ਚੱਲ ਮੈਂ ਪੁੱਛ ਲੈਣਾ। ਰੈਕ ਦਾ ਤੇ ਬੇਲਰ ਦਾ ਕਰਾਉ ਦਫ਼ਤਰ ਹੀ ਬੈਠਾ ਹਾਂ ਤੁਹਾਨੂੰ। ਹਾਂ, ਤੇ ਉਹ ਦੂਜਾ ਮੇਰੇ ਕੋਲ ਘਰੇ ਸੀ, ਇੱਥੇ ਖੜੀਆਂ ਸੀ ਨਾ।
ਚਾਰੀ ਅੰਬ ਲੱਗੀ ਹੈਗੇ।
ਰੱਖਣੀਆਂ ਦੋ ਲੱਤਾਂ ਹੀ ਆਹ ਵੇ ਅੱਗੇ ਆਵੇ।
ਇੱਥੇ ਲੱਗੀ ਆ ਲੱਗੀ। ਇੱਥੇ ਡੱਕੇ ਸਾਈਡ ਤੇ।
ਆਪਾਂ ਰੁਕੇ ਸੀਗੇ ਈਸੇ ਖਾਂ ਕੋਟ ਜੀ, ਸਵਾਰੀ ਨੇ ਕੁਝ ਸਮਾਨ ਲੈਣਾ ਸੀ, ਉਹ ਲੈਣ ਲੱਗ ਪਏ ਸੀਗੇ ਜੀ।
ਹੈਂ?
ਕਮਿਸ਼ਨ ਦਾ ਕਹਿ ਦੇਣ ਕਿ ਭਾਈ ਮੇਰਾ ਕਮਿਸ਼ਨ ਦੋ ਪਾਸੇ ਕੱਢ ਦੇ। ਆਹੋ, ਚੱਲ ਫਿਰ ਦੋ ਬੰਨੇ ਘੁੰਮੀ। ਹਾਂ, ਦੋ ਬੰਨੇ ਬੰਨਾ ਤਾਂ
ਹੁੰਦੀ ਦੋ ਬੰਨੇ ਉਹਦੇ ਨਾਲੇ ਬੜਾ ਸਹੀ ਚਾਰਜਸ 10 ਨਹੀਂ ਹੁੰਦਾ?
5% ਹੁੰਦਾ। 5 ਹੁੰਦਾ।
ਤੇ ਟੋਟਲ 10 ਹੁੰਦਾ।
ਇਹ ਆ ਗਿਆ ਜੀ ਬੁੱਘੀਪੁਰਾ ਚੌਂਕ, ਮੋਗੇ ਦੇ ਕੋਲ ਪੈਂਦਾ ਜੀ ਬੁੱਘੀਪੁਰਾ ਚੌਂਕ। ਇੱਥੋਂ ਆਪਾਂ ਹੁਣ ਰੋਡ ਫੜਨਾ ਜੀ ਬਰਨਾਲਾ ਸੰਗਰੂਰ। ਇਹ ਰੋਡ ਹੈ ਜੀ ਬਰਨਾਲਾ ਰੋਡ।
ਆਈ ਯਾਰ, ਓਲਾ ਹੁੰਦਾ ਉਹ ਘਰ ਦਾ ਕਿੱਥੋਂ ਵੇਚਣਾ।
ਉਹੀ ਤਾਂ ਗੱਲ ਏ, ਹੁਣ ਮੱਝ ਹੀ ਵੇਚਣੀ ਹੋਵੇ।
ਜੇ ਐ ਨਹੀਂ, ਐ ਜੇ ਸਿੱਧਾ ਜਾ ਕੇ ਕਰਨ ਡੈ ਪਏ ਤੇ ਫਿਰ ਵਿਚੋਲੇ ਦਾ ਕੀ ਕੰਮ ਰਹਿ ਗਿਆ?
ਵਿਚੋਲੇ ਦਾ ਕੀ ਕੰਮ?
ਉਹ ਕੀੜੀ ਵਾਲਾ ਕੰਮ ਹੋ ਜਾਣਾ ਫਿਰ। ਉਹ ਫਿਰ ਠੀਕ ਹੈ। ਪਰ ਮਾਸੀ ਜਿੰਨਾ ਸਵਾਦ ਦੁੱਧ ਉਹ ਹੁੰਦਾ ਹੈ ਨਾ, ਮਜ਼ਾ ਹੀ ਆ ਜਾਂਦਾ।
ਤੇ ਉਹ
ਇਹ ਆ ਗਿਆ ਜੀ ਭਾਰਤ ਪੈਟਰੋਲੀਅਮ।
ਉਹ ਤਾਂ ਮਲਾਈ ਨਹੀਂ ਹੋਇਆ।
ਇੱਥੋਂ ਆਪਾਂ ਗੱਡੀ ਆਪਣੀ ਦੇ ਵਿੱਚ
ਕਾਪੀ ਨਾਲ ਚੱਲ ਦੁੱਧ ਵਧੀਆ।
ਵਾਧੂ ਖਾਂਦਾ।
ਪਾਉਣੀ ਆ CNG।
ਹੁਣ ਕੀ ਹੋ ਗਿਆ?
ਹਾਂ।
ਹੁਣ ਕਿਉਂ?
CNG ਲਗਭਗ ਖਤਮ ਹੋਣ ਵਾਲੀ ਸੀ
ਅਸੀਂ ਬੜਾ ਚਿਰ ਦੁੱਧ ਆਰੇ ਚ ਦੁੱਧ ਧਰਦੇ ਆਏ
10 ਨਹੀਂ, 10 ਸਾਲ
ਤੇ
ਆ।
ਨਹੀਂ ਨਹੀਂ, ਮਲਾਈ ਮਲਾਈ
ਹੁਣ ਮੈਂ ਕਿਹਾ ਵੀ ਆਪਾਂ
ਹਾਂ।
ਮਲਾਈ ਤੋਂ ਹੁਣ ਤਾਂ ਕਹਿੰਦਾ ਵੀ ਪਾਣੀ ਖਰਾਬ ਹੋ ਗਿਆ।
CNG ਪਵਾ ਲਈਏ, ਫਿਰ ਬੇਫਿਕਰ ਹੋ ਗਏ, ਲੰਮੇ ਸਫ਼ਰਾਂ 'ਤੇ ਆਪਾਂ ਹੋ ਜਾਂਗੇ ਜੀ।
ਉਹ ਵੀ ਬੜਾ ਸਹੀ ਹੈ। ਪਤਾ ਨਹੀਂ।
ਇਹ ਪੈਟਰੋਲ ਪੰਪ ਵਾਲੇ ਵੀਰ ਨੂੰ ਆਪਾਂ ਕਿਹਾ ਵੀ ਕਰਦੇ ਟੈਂਕੀ ਇੱਕ ਵਾਰੀ ਫੁੱਲ, ਫਿਰ ਨਹੀਂ ਛੇਤੀ ਆਪਾਂ ਨੂੰ ਲੋੜ ਪੈਂਦੀ।
ਹਾਂਜੀ, ਇਹ ਮੋੜ ਆ ਗਿਆ ਜੀ ਪਾਤੜਾਂ ਨੂੰ। ਸੰਗਰੂਰ ਤੋਂ ਆਪਾਂ ਪਾਤੜਾਂ ਨੂੰ ਜਾਣਾ ਜੀ। ਇੱਥੋਂ ਕੱਟ ਮਾਰ ਕੇ ਪੁਲ ਦੇ ਥੱਲੋਂ ਆਪਾਂ ਹੋ ਜਾਣਾ ਜੀ ਪਾਤੜਾਂ ਖਨੌਰੀ। ਇਹ ਸੰਗਰੂਰ ਵਾਲਾ ਪੁਲ ਹੈ ਜੀ। ਰੋਡ ਦੇ ਨਾਲ ਨਾਲ ਜਾਣਕਾਰੀ ਦਿੰਦੇ ਰਵਾਂਗੇ ਜੀ। ਇਹ ਸੰਗਰੂਰ ਵਾਲਾ ਪੁਲ ਆ ਗਿਆ ਜੀ। ਇੱਥੋਂ ਹੁਣ ਆਪਾਂ ਪਾਤੜਾਂ ਨੂੰ ਮੁੜ ਜਾਣਾ ਜੀ।
ਅਸੀਂ ਤਾਂ ਲੇਟ ਹੀ ਲੈਣਾ।
ਲੋ ਜੀ, ਜਿੱਦਾਂ ਹੀ ਆਪਾਂ ਪਹੁੰਚੇ ਦਿੜਬੇ ਕੋਲ, ਬਾਰਿਸ਼ ਹੋਣ ਲੱਗ ਪਈ ਸੀ। ਬਾਰਿਸ਼ ਵੀ ਕਾਫੀ ਜ਼ਿਆਦਾ ਸੀਗੀ। ਦੇਖੋ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਹੈਗਾ। ਹਾਂਜੀ, ਜਿੱਦਾਂ ਹੀ ਆਪਾਂ ਪਾਤੜਾਂ ਪਹੁੰਚੇ ਤੇ ਸਵਾਰੀ ਨੇ ਥੋੜ੍ਹਾ ਜਿਹਾ ਹੋਰ ਸਮਾਨ ਲੈਣਾ ਸੀਗਾ, ਫਿਰ ਬੈਗ ਆਪਾਂ ਨੂੰ ਉੱਪਰ ਬੰਨ੍ਹਣਾ ਪੈ ਗਿਆ ਜੀ। ਸਵਾਰੀ ਕਹਿ ਰਹੀ ਸੀ ਆਰਾਮ ਕਰਨਾ ਥੋੜ੍ਹਾ ਜਿਹਾ ਉਹਨਾਂ ਨੇ, ਤੇ ਫਿਰ ਵਿੱਚ ਸੈੱਟ ਨਹੀਂ ਬੈਠਾ, ਫਿਰ ਸਮਾਨ ਆਪਾਂ ਨੂੰ ਉੱਪਰ ਬੰਨ੍ਹਣਾ ਪਿਆ ਗਿਆ ਤਰਪਾਲ ਮਾਰ ਕੇ।
ਇੱਕ ਬੰਦੇ ਨੇ ਪੁੱਛਿਆ ਚੋਰੀ ਹੋਣੀ ਆ ਨਾ, ਚੋਰੀ ਉਦੋਂ ਹੁੰਦੀ ਹੈ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਆਹ ਬੰਦਾ ਹੁਣੇ ਉਤਰ ਕੇ ਤੁਰ ਗਿਆ, ਇਹਨੂੰ ਇਹ 10 ਮਿੰਟ ਲੱਗਣੇ ਆ। ਲਾ ਮੈਂ ਫੇਰ ਪੁੱਛ ਲੈਨੇ ਆ। ਲੱਗਿਆ ਤਾਂ ਰਹਿੰਦੇ ਆ ਯਾਰ, ਭਾਜੀ ਕਹਿੰਦਾ ਯਾਰ।
ਇਹ ਆ ਗਿਆ ਜੀ ਹਰਿਆਣਾ ਬਾਰਡਰ। ਪਹਿਲਾਂ ਪੰਜਾਬ ਦਾ ਬੋਰਡ ਆਪਣੇ ਆਉਂਦਾ ਜੀ, ਤੇ ਇਹ ਪੰਜਾਬ ਤੇ ਹਰਿਆਣੇ ਦਾ ਬਾਰਡਰ ਆ ਗਿਆ ਜੀ।
ਆਪਾਂ ਨੂੰ ਲੱਗ ਚੁੱਕੀ ਸੀ ਭੁੱਖ ਤੇ ਜਿੱਦਾਂ ਹਰਿਆਣੇ 'ਚ ਐਂਟਰ ਹੋਏ ਤੇ ਆ ਗਿਆ ਸੀਗਾ ਮਹਾਦੇਵ ਹਵੇਲੀ। ਇਹ ਨਵਾਂ ਹੋਟਲ ਖੁੱਲ੍ਹਾ ਜੀ, ਵੈਸੇ ਸਰਵਿਸ ਬਹੁਤ ਵਧੀਆ ਹੈਗਾ। ਇੱਥੋਂ ਆਪਾਂ ਛਕਦੇ ਹਾਂ ਕੁਛ ਚਾਹ ਪਾਣੀ ਤੇ ਫਿਰ ਅਗਲੇ ਸਫ਼ਰ 'ਤੇ ਚੱਲਦੇ ਹਾਂ ਆਪਾਂ।
ਹਾਂ, ਚੜ ਚੁੱਕ
ਆਪਾਂ ਚੱਲ ਪਏ ਸੀ ਪ੍ਰਸ਼ਾਦਾ ਪਾਣੀ ਛਕ ਕੇ ਮਹਾਦੇਵ ਹਵੇਲੀ ਤੋਂ। ਤੇ ਸਮਾਂ ਆਪਣੇ ਕੋਲ ਪੂਰਾ ਪੂਰਾ ਸੀਗਾ, ਜ਼ਿਆਦਾ ਸਮਾਂ ਆਪਣੇ ਕੋਲ ਹੈ ਨਹੀਂ ਸੀ, ਇਸੇ ਕਰਕੇ ਗੱਡੀ ਆਪਾਂ ਥੋੜ੍ਹੀ ਜਿਹੀ ਖਿੱਚੀ ਲਗਾਈ ਸੀਗੇ ਤਾਂ ਜੋ ਆਪਾਂ ਟਾਈਮ ਨਾਲ ਏਅਰਪੋਰਟ ਪਹੁੰਚ ਸਕੀਏ।
ਲੱਗ ਥੋੜਾ
ਆਪਾਂ ਹੁਣ ਪਹੁੰਚ ਚੱਲੇ ਹਾਂ ਜੀ ਰੋਹਤਕ। ਇਹ ਰੋਹਤਕ ਪਹੁੰਚ ਗਏ ਜੀ, ਰੋਹਤਕ ਦਾ ਚੌਂਕ ਆ ਗਿਆ ਜੀ। ਇੱਥੋਂ ਆਪਾਂ ਬਾਈਪਾਸ ਹੋਣਾ ਜੀ ਬਾਹਰੇ ਬਾਹਰ ਸ਼ਹਿਰ, ਇਹ ਸਿੱਧਾ ਸ਼ਹਿਰ ਨੂੰ ਚੱਲ ਜਾਂਦਾ ਜੀ, ਪਰ ਆਪਾਂ ਜਿਸ ਤਰਫ ਬੱਸ ਜਾ ਰਹੀ ਇੱਧਰ ਨੂੰ ਜਾਣਾ ਗਾ ਤੇ ਬਾਹਰੇ ਬਾਹਰ ਥੋੜ੍ਹਾ ਆਪਾਂ ਛੇਤੀ ਚੱਲ ਜਾਂਗੇ ਜੀ।
ਕਮਾਈ ਤਾਂ ਆਉਂਦੀ ਆ, ਪਰ ਟਾਈਮ ਪਾ ਕੇ ਆਉਣੀ ਆ।
ਸਵਾਰੀ ਆਪਣੀ ਕਹਿ ਰਹੀ ਸੀ ਘੇਵਰ ਖਾਣੇ ਆ ਜੀ, ਘੇਵਰ। ਹਰਿਆਣੇ ਦੇ ਵਿੱਚ ਰੋਕ ਕੇ ਫਿਰ ਅਸੀਂ ਘੇਵਰ ਲਏ ਆ, ਬਹੁਤ ਟੇਸਟੀ ਸੀਗੇ ਖਾਣ ਦੇ ਵਿੱਚ। ਵੀਡੀਓ ਬਣਾ ਨਹੀਂ ਸਕਿਆ, ਫੋਨ ਆ ਗਿਆ ਸੀ ਮੈਨੂੰ।
ਪੁੱਛਣਾ ਹੀ ਪੈਣਾ ਨਾ ਲਈ ਨਾ ਲਾਈ ਲਾਈ।
ਆਪਾਂ ਰੋਹਤਕ ਕ੍ਰੋਸ ਕਰਕੇ ਤੇ ਮੁੜ ਪਏ ਸੀ ਹੁਣ ਦਿੱਲੀ ਨੂੰ।
ਕੀ ਹੋਰ?
ਇਸ ਸਾਈਡ ਤੇ ਰਹਿ ਜਾਂਦਾ ਹੈ ਰੋਹਤਕ, ਇਸ ਸਾਈਡ ਰੋਹਤਕ ਹੈ ਜੀ, ਤੇ ਇੱਧਰ ਰਹਿ ਗਿਆ ਦਿੱਲੀ।
ਮੰਨਤ ਨਹੀਂ ਗਈ।
ਜਿੱਦਾਂ ਹੀ ਮੁੜਦੇ ਹਾਂ ਆਪਾਂ, ਨਾਲ ਹੀ ਮਾਨਸੁਖ ਢਾਬਾ ਆ ਜਾਂਦਾ ਜੀ। ਮਾਨਸੁਖ ਢਾਬਾ, ਅੱਜ ਆਪਾਂ ਇੱਥੇ ਨਹੀਂ ਰੁਕੇ, ਆਪਣੇ ਕੋਲ ਸਮਾਂ ਥੋੜ੍ਹਾ ਘੱਟ ਸੀਗਾ।
ਆਪਾਂ ਅਗਲੀ ਥਾਂ ਗਏ ਕਦੋਂ ਆ?
ਫੋਨ ਤੇ ਆਇਆ
ਉਹ
ਤੇ ਕਰਮਾਂ ਚ ਉਹਦੇ ਪੈਸੇ ਹੀ ਤੇ ਕਿੱਥੋਂ ਫੜ ਲੈਣਾ।
ਬਾਹੀਂ ਦਰਖਤ ਤਾਂ ਸੁੱਕੇ ਪਏ।
ਉਹ ਕੀ ਪਤਾ ਕਦੋਂ ਦੇ ਸੁੱਕੇ ਆ ਵੀ ਸੁੱਕੇ ਹੀ ਉਹ ਵੀ
ਆਵੇ ਆ ਵੀ ਸੁੱਕੇ ਪਏ ਦਰਖਤ।
ਆਪਣੀ ਗੱਡੀ ਦੀ ਟੈਂਕੀ CNG ਵਾਲੀ ਹੋ ਗਈ ਸੀ ਖਾਲੀ, ਤੇ ਆਪਾਂ ਹੁਣ ਫਿਰ ਪਾਉਣ ਲੱਗੇ ਹਾਂ CNG,
ਪਾਣੀ ਨਹੀਂ ਆਏ। ਨਹੀਂ, ਉਹ ਖਬਰਾਂ ਪਈਆਂ ਕਿੰਨੀਆਂ ਯਾਰ ਉੱਥੇ ਰੁਕੇ ਹਾਂ ਅੱਗੇ ਵਰ ਲੈਣਾ ਉੱਥੋਂ ਪਵਾ ਲੈਂਦਾ।
ਕਿਉਂਕਿ ਸਫ਼ਰ ਆਪਣਾ 450 ਕਿਲੋਮੀਟਰ ਲਗਭਗ ਸੀਗਾ ਜੀ।
ਆਹੋ, ਉੱਥੇ ਉਹ ਘੇਵਰਾਂ ਵਾਲੇ ਨੂੰ ਆਂਦਾ।
ਤੇ ਹੁਣ ਆਪਣੀ ਆ ਗਈ ਸੀ ਵਾਰੀ CNG ਪਵਾਉਣ ਦੀ, ਤੇ ਨੋਜ਼ਲ ਲੱਗ ਚੁੱਕੀ ਆ, ਤੁਸੀਂ ਦੇਖ ਰਹੇ ਹੋ CNG ਪੈ ਰਹੀ ਆ। ਜਿੱਦਾਂ ਆਪਾਂ CNG ਪਵਾਈ ਆ ਤੇ ਨਾਲ ਹੀ ਅੱਗੇ ਆ ਗਈ ਸੀ ਨਹਿਰ। ਨਹਿਰ ਦੇ ਵਿੱਚੋਂ ਆਪਾਂ ਗੱਡੀ ਕੱਢੀ ਆ। ਦਿੱਲੀ ਨੂੰ ਜਾਂਦੇ ਇਸ ਤਰ੍ਹਾਂ ਨਹਿਰਾਂ ਕਾਫੀ ਮਿਲ ਜਾਂਦੀਆਂ ਨੇ, ਕਿਉਂਕਿ ਪਾਣੀ ਮੀਂਹ ਦਾ ਕਿਸੇ ਪਾਸੇ ਜਾ ਨਹੀਂ ਰਿਹਾ ਤੇ ਸੜਕਾਂ 'ਤੇ ਖੜ੍ਹਾ ਰਹਿੰਦਾ ਗਾ। ਇੱਥੋਂ ਆਪਾਂ ਹੋ ਜਾਣਾ ਜੀ ਨਬਜ਼ਗੜ੍ਹ। ਇਹ ਪੁਲ ਚੱਲ ਚੁੱਕਾ, ਸਿੱਧਾ ਏਅਰਪੋਰਟ ਜਾਂਦਾ ਜੀ। ਇੱਥੇ ਆ ਗਿਆ ਹੈ ਚੁੰਗੀ, ਜਿਹੜੇ ਆਪਣੇ ਪਹਿਲਾਂ ਚੁੰਗੀ ਦੱਸਦੇ ਸੀ ਨਾ, ਚੁੰਗੀ ਕਟਾਈ ਹੈ, ਇਹ ਚੁੰਗੀ ਕੱਟਦੇ ਆ ਜੀ ਦਿੱਲੀ ਏਅਰਪੋਰਟ ਨੂੰ ਜਾਣ ਸਮੇਂ ਆਉਂਦੀ ਹੈ ਜੀ। ਚੁੰਗੀ ਕਟਾ ਕੇ ਆਪਾਂ ਰੋਡ 'ਤੇ ਚੱਲ ਪਏ ਸੀਗੇ ਤੇ ਪੁਲ ਦਾ ਚੱਲ ਰਿਹਾ ਕੰਮ, ਤੇ ਆਪਾਂ ਨੂੰ ਥੋੜ੍ਹਾ ਜਿਹਾ ਇਹਦੇ ਥੱਲੋਂ ਦੀ ਕੱਟ ਮਾਰ ਕੇ ਜਾਣਾ ਪੈਂਦਾ ਜੀ। ਜਿਸ ਦਿਨ ਇਹ ਪੁਲ ਬਣ ਗਿਆ ਤੇ 10 ਮਿੰਟ ਦਾ ਰਾਹ ਏਅਰਪੋਰਟ ਦਾ ਰਹਿ ਜਾਣਾ ਹੈ। ਬਹੁਤ ਵਧੀਆ ਰੋਡ ਬਣ ਰਿਹਾ, ਪਰ ਹਾਲੇ ਪੁਲ ਦਾ ਕੰਮ ਚੱਲ ਰਿਹਾ, ਥੋੜ੍ਹਾ ਸਮਾਂ ਲੱਗੂਗਾ।
ਆਪਾਂ ਨੂੰ ਪੁਲ ਦੇ ਥੱਲੋਂ ਦੀ ਕੱਟ ਮਾਰ ਕੇ ਜਾਣਾ ਪੈਣਾ ਜੀ। ਇਹ ਆ ਗਿਆ ਗੋਭੀ ਵਾਲਾ ਰੋਡ ਵੀ ਕਹਿ ਦਿੰਦੇ ਆ ਜੀ, ਕਿਉਂਕਿ ਇਹਦੇ ਲਾਗੇ ਪਾਸੇ ਗੋਭੀ ਬਹੁਤ ਲੱਗਦੀ ਆ ਤੇ ਗੋਭੀ ਵਾਲਾ ਰਸਤਾ ਦੱਸ ਦਿੰਦੇ ਆ। ਤੇ ਵੈਸੇ ਨਾਲ ਸਟੇਡੀਅਮ ਬਣਿਆ, ਕੋਈ ਸਟੇਡੀਅਮ ਕਹਿ ਦਿੰਦਾ ਸਟੇਡੀਅਮ ਵਾਲਾ ਰਾਹ ਤੇ ਕੋਈ ਗੋਭੀ ਵਾਲਾ ਰਾਹ। ਬਹੁਤ ਵਧੀਆ ਰਾਹ।
ਆਪਾਂ ਚਲਾਨ ਕਰਵਾ
ਉਹ ਕੱਟ ਮਾਰ ਕੇ ਤੇ ਇਹ ਆ ਗਿਆ ਜੀ ਏਅਰਪੋਰਟ ਵਾਲਾ ਰੋਡ।
ਗੱਡੀ ਲਿਆਉਣਾ।
ਇੱਥੋਂ ਹੁਣ ਕਿਤੇ ਨਹੀਂ ਆਪਾਂ ਥੱਲੇ ਉਤਰਨਾ, ਸਿੱਧਾ ਏਅਰਪੋਰਟ ਹੀ ਪਹੁੰਚਣਾ।
ਉਹ ਚਲਾਨ ਦਾ ਭਰਨਾ।
ਬਹੁਤ ਵਧੀਆ ਰਸਤਾ ਬਣਿਆ ਹੋਇਆ। ਨਬਜ਼ਗੜ੍ਹ ਦੇ ਬਾਹਰੇ ਬਾਹਰ ਆਪਾਂ ਜਾਣਾ ਜੀ, ਬਾਈਪਾਸ ਸਿੱਧਾ ਏਅਰਪੋਰਟ।
ਕਰ ਵੀ ਕਰੋ ਵੀ।
ਹੋ ਕੇ ਇਹ ਹਾਂ ਟੇਢਾ
ਮੁੜਦਾ ਪਿਆ।
ਜਿੱਦਾਂ ਹੀ ਆਪਾਂ ਏਅਰਪੋਰਟ ਦੇ ਕੋਲ ਪਹੁੰਚੇ ਹਾਂ ਤੇ
ਹੁੰਦਾ ਹੋਣਾ।
ਮੈਨੂੰ ਲੱਗਦਾ ਉਤਰਨ ਲੱਗਾ ਕਿ ਚੜਨ ਲੱਗਾ।
ਸਾਹਮਣੇ ਦਿਸਣ ਲੱਗ ਪਿਆ ਜੀ ਆਪਾਂ ਨੂੰ ਜਹਾਜ਼।
ਉਤਰਨ ਲੱਗਾ,
ਇੱਥੋਂ ਲਗਭਗ 20 ਕਿਲੋਮੀਟਰ ਏਅਰਪੋਰਟ ਰਹਿ ਜਾਂਦਾ ਹੈ ਤੇ ਜਹਾਜ਼ ਦਿਸਣੇ ਸ਼ੁਰੂ ਹੋ ਜਾਂਦੇ ਆ।
ਉਤਰਨ ਲੱਗਾ ਵੇਖਾਂ।
ਤੁਸੀਂ ਦੇਖਿਓ ਅੱਗੇ ਕਾਫੀ ਜਹਾਜ਼ ਨਜ਼ਰ ਆਉਣਗੇ।
ਰੋਣਾ ਉਹ ਆ ਗਿਆ। ਹਾਂ, ਇਹ ਨਹੀਂ, ਇਹ ਵੀ ਆਉਂਦਾ ਹੀ ਪਿਆ।
ਇੱਥੋਂ ਆ ਜਾਂਦੀ ਹੈ ਜੀ ਟਰਨਲ ਸ਼ੁਰੂ ਹੋ ਜਾਂਦੀ ਆ, ਏਅਰਪੋਰਟ ਵਾਲੀ ਟਰਨਲ ਆ। ਇੱਥੇ ਇਸ ਟਰਨਲ ਦਾ ਬਹੁਤ ਜ਼ਿਆਦਾ ਫਾਇਦਾ ਹੈ ਕਿਉਂਕਿ ਆਪਾਂ ਨੂੰ ਬਾਹਰ ਟ੍ਰੈਫਿਕ ਬਹੁਤ ਜ਼ਿਆਦਾ ਮਿਲਦੀ ਆ ਤੇ ਇਸ ਟਰਨਲ ਦੇ ਵਿੱਚ ਦੀ ਆਪਾਂ ਜਦੋਂ ਏਅਰਪੋਰਟ ਜਾਂਦੇ ਹਾਂ ਤੇ ਆਪਾਂ ਨੂੰ ਕਿਤੇ ਵੀ ਕਿਤੇ ਟ੍ਰੈਫਿਕ ਨਹੀਂ ਮਿਲਣੀ। ਸਪੀਡ ਲਿਮਟ ਜ਼ਰੂਰ ਇੱਥੇ ਹੈਗੀ ਹੈ ਜੀ, ਕਈਆਂ ਥਾਵਾਂ 'ਤੇ 60 ਦੀ ਸਪੀਡ ਆ, ਕਿਤੇ 80 ਦੀ ਸਪੀਡ ਆ, ਕਿਤੇ 40 ਦੀ ਸਪੀਡ ਆ, ਪਰ ਟ੍ਰੈਫਿਕ ਕੋਈ ਨਹੀਂ। ਬਹੁਤ ਸੋਹਣੀ ਟਨਲ ਬਣੀ ਹੈ, ਇੱਦਾਂ ਲੱਗਦਾ ਵੀ ਜਿੱਦਾਂ ਆਪਾਂ ਕਿਸੇ ਅਲੱਗ ਦੇਸ਼ 'ਚ ਪਹੁੰਚ ਗਏ ਹੁੰਦੇ ਹਾਂ।
ਪਰ ਨਾ ਜਿਵੇਂ
ਟਨਲ ਬਹੁਤ ਵਧੀਆ ਬਣੀ ਹੋਈ ਆ ਤੇ ਬਹੁਤ ਜ਼ਿਆਦਾ ਸਾਫ਼ ਰੋਡ ਆ ਤੇ 10-11 ਕਿਲੋਮੀਟਰ
ਰੂਲ ਦਿੱਤੇ ਹੋਏ ਨਾ, ਉਵੇਂ ਹੀ ਚੱਲੀ।
ਜਿਹੜਾ ਕੈਨੇਡਾ ਵਾਲਾ ਏਅਰਪੋਰਟ ਉਵੇਂ ਲਾਗੇ ਆ, ਜਾਂ ਗੁਰਦੁਆਰਾ ਸਾਹਿਬ ਨੂੰ ਜਾਈਏ ਤਾਂ ਉੱਥੇ ਲਾਗੇ ਆ।
ਦੀ ਟਨਲ ਆ, ਪਤਾ ਹੀ ਨਹੀਂ ਲੱਗਦਾ ਕਦੋਂ ਆਪਾਂ ਏਅਰਪੋਰਟ ਪਹੁੰਚ ਜਾਣਾ।
ਤੇ ਜਦੋਂ ਚੜ੍ਹਨਾ ਜਾਂ ਲੈ ਕੇ ਆਉਣਾ ਕਿਸੇ ਨੂੰ, ਉੱਤੋਂ ਦੀ ਘੁੰਮ ਕੇ ਲੈ ਕੇ ਆਉਣਾ।
ਹੈਂ?
ਪਿੱਛੋਂ ਆਖ ਦੇਣਾ ਸੀ ਤੇ 100% ਹੋ ਜਾਂਦਾ, ਲੋੜ ਹੀ ਨਹੀਂ ਪਾਵਰ ਦੀ।
ਨਹੀਂ,
1 ਘੰਟਾ 3 ਮਿੰਟ ਹੋਣਾ ਪਿਆ।
ਉਹ ਮਗਰ ਧੌਲਾ ਖਾਨ ਲਿਖਿਆ ਸੀ, ਧੌਲਾ ਉਹ ਉੱਥੇ ਖਾਨ ਲਿਖਿਆ।
ਧੌਲਾ ਕੂਆਂ।
ਜਿੱਦਾਂ ਹੀ ਆਪਾਂ ਟਰਮੀਨਲ ਤੋਂ ਬਾਹਰ ਆਉਂਦੇ ਹਾਂ ਤੇ ਸਾਹਮਣੇ ਆਪਾਂ ਨੂੰ ਏਅਰਪੋਰਟ ਦਿਸਦਾ ਜੀ। ਇਹ ਆਪਾਂ ਹੁਣ ਪਹੁੰਚ ਚੁੱਕੇ ਹਾਂ ਏਅਰਪੋਰਟ।
ਹੁਣ ਲੱਗ
ਏਅਰਪੋਰਟ ਦੀ ਪਹਿਲੀ ਬੱਤੀ ਆ ਗਈ ਹੈ ਜੀ।
ਓਏ ਓਏ,
ਇਹ ਹੁਣ ਲੱਗੇ ਖਲੋ ਜਾ।
ਆਪਾਂ ਨੂੰ ਗ੍ਰੀਨ ਹੀ ਮਿਲੀ ਬੱਤੀ, ਬ੍ਰੇਕ ਨਹੀਂ ਆਪਾਂ ਨੂੰ ਪਈ।
ਗੁਰਮੜ ਵੇ ਕਿੱਡਾ ਹੀ ਹੈਗਾ ਤੇਜ਼ ਹਨਾ। ਟਰਬੋ ਕੋ ਪਾਵਰ ਕਨੈਕਟਡ USB ਤੋਂ।
ਇਧਰੋਂ ਲੱਗ ਪਿਆ ਗੋਪੀ।
ਐਵੇਂ ਸੁੱਕਾ ਬੋਲਦੇ ਰਹੋ।
ਗੱਡੀ ਓਏ
ਲੈਕਸਸ।
ਜਿੱਦਾਂ ਹੀ ਆਪਾਂ ਲਾਈਟਾਂ ਕ੍ਰੋਸ ਕੀਤੀਆਂ ਏਅਰਪੋਰਟ ਵਾਲੀਆਂ ਤੇ ਤੁਸੀਂ
ਹਾਂ, ਲੈਕਸਸ ਉਹ ਜੋ ਲੈਕਸਸ ਦਾ
ਨਹੀਂ, ਲੈਕਸਸ
ਦੇਖੋਗੇ ਕਿ ਉਹ ਸਾਹਮਣੇ ਖੜੇ ਹੋਏ ਮਾਮੇ
ਸ਼ਰਤ ਲਾ ਲਾ
ਨਹੀਂ ਆਈ।
ਸਭ ਨੂੰ ਪਰਚੀਆਂ ਵੰਡਦੇ ਹੋਏ।
ਆਵੇ ਹੋਂਡਾ ਵਾ ਯਾਰ।
ਉਹ ਇਹ ਨਹੀਂ ਸੀ ਗੱਡੀ ਯਾਰ।
ਮੈਂ ਆਹ ਕਹਿਣ ਡਿਆ ਵਾ।
ਹਾਏ,
ਇਹ ਕਿਸੇ ਨੂੰ ਨਹੀਂ ਸੁੱਕਾ ਜਾਣ ਦਿੰਦੇ
ਇਹ ਆ ਗਿਆ ਜੀ ਸਕੈਨਰ।
ਵੇ
ਜਿੱਥੋਂ ਗੱਡੀ ਸਕੈਨ ਹੁੰਦੀ ਹੈ ਜੀ।
ਵੇ ਕਿੰਨੀ ਛੇਤੀ ਮੁੱਕਰਦਾ।
ਕਿੰਨੀਆਂ ਡੰਡੀਆਂ ਛੱਡੀਆਂ?
ਤੇ ਸਕੈਨਰ ਤੋਂ ਬਾਅਦ 'ਚ ਸਾਹਮਣੇ ਟਰਮੀਨਲ 3 ਨੂੰ
ਦੋ।
ਵਾਹ,
ਜਹਾਜ਼ ਨਜ਼ਰ ਆ ਰਿਹਾ ਜੀ, ਜਹਾਜ਼ ਬਣਿਆ ਹੋਇਆ। ਇਹ ਟਰਮੀਨਲ 3 ਦਾ ਰਸਤਾ, ਏਅਰਪੋਰਟ ਟਰਮੀਨਲ 3। ਤੇ ਆਪਾਂ ਹੁਣ ਪਹੁੰਚ ਚੱਲੇ ਸੀ ਪਾਰਕਿੰਗ।
ਮੈਂ ਮਰਸਡੀ ਆ ਗਈ ਉੱਥੇ।
ਹੋ ਗਿਆ ਆ ਚੱਕ। ਅੱਗੇ ਤਾਂ ਨਹੀਂ ਯਾਰ ਆ ਕਦੀ ਵੇਖਿਆ ਮੈਂ। ਆ ਅੱਗੇ ਤਾਂ ਨਹੀਂ ਵੇਖਿਆ। ਹੈਂ? ਅੱਗੇ ਉਹ ਹੁੰਦੀ ਹੈ ਨਾ ਬਲੂ ਸਮਾਰਟ ਵਾਲੀਆਂ, ਮੈਨੂੰ ਲੱਗਦਾ ਬੰਦ ਹੀ ਇਹਨਾਂ ਕਰਾਈਆਂ ਹੀ ਉਹ।
ਉਹ ਟੈਕਸੀ ਮਨੀ ਹਰਿਆਲੀ ਹਰਿਆਲੀ।
ਆਹੋ, ਉਹ ਵੀ ਬੂਟੇ ਲਾਏ ਨਾ
ਵੇਖ ਇੱਧਰ।
ਪਾਰਕ ਨਹੀਂ
ਪਾਰਕਿੰਗ ਕਿੰਨੀ ਸੋਹਣੀ ਬਣੀ ਪਈ ਹੈ।
ਪਾਰਕਿੰਗ ਵੀ ਉਹਨਾਂ ਨੇ ਲੱਗੀ ਹੋਈ ਸਾਰੀ।
ਤੇ ਹੋਰ ਨਹੀਂ, ਉਹ ਪਾਰਕ ਨਹੀਂ ਕਰਦੇ।
ਆਹ ਜਿੱਥੇ ਆ ਬਲੈਕ ਕਾਲੀਆਂ ਗੱਡੀਆਂ ਖੜੀਆਂ ਉੱਥੇ, ਜਾਂ ਮਤਲਬ ਜਿਹੜੇ ਉਹੀ ਜਿਹੇ ਏਰੀਆ ਵੀ
ਇਹ ਹੋਏ ਦੋ ਨੰਬਰ ਹੀ।
ਆਪਾਂ ਪਾਰਕਿੰਗ ਦੇ ਅੰਦਰ ਪਹੁੰਚ ਚੁੱਕੇ ਸੀ ਤੇ ਗੱਡੀ ਕਰਨ ਲੱਗੇ ਹੁਣ ਪਾਰਕ।
ਹਾਂ
ਤੇ ਹਾਂ ਦੇਖਦੇ ਹਾਂ ਫਿਰ ਗੱਡੀ ਆਪਾਂ ਲਾਉਣੇ ਆ ਪਾਰਕਿੰਗ।
ਯਾਰ, ਮਹਿੰਦਰਾ ਨਹੀਂ ਮੈਂ ਇੰਨੀ ਵੇਖੀ ਟੈਕਸੀ 'ਚ
ਬੜਾ ਘੱਟ ਵਾ।
ਹਨਾ, ਐਵਰੇਜ ਘੱਟ ਦਿੰਦੀ ਹੈ।
ਹਾਂਜੀ, ਆਪਾਂ ਪਹੁੰਚ ਗਏ ਜੀ ਦਿੱਲੀ ਏਅਰਪੋਰਟ ਤੇ ਮੈਂ ਕਿਹਾ ਚਲੋ ਤੁਹਾਨੂੰ ਦਿਖਾ ਦਾਂ ਏਅਰਪੋਰਟ ਟਰਮੀਨਲ। ਉਹ ਸਾਹਮਣੇ ਵਾਲਾ ਪੁਲ ਆ ਜੀ, ਜਿੱਥੋਂ ਡਰੋਪ ਕਰੀ ਦੀ ਸਵਾਰੀ। ਠੀਕ ਆ ਜੀ। ਇਹ ਪਾਰਕਿੰਗ ਵਾਲਾ ਰਸਤਾ ਜੀ, ਪਾਰਕਿੰਗ ਤੋਂ ਡਿਪਾਰਚਰ ਜਾਈਦਾ। ਇੱਥੋਂ ਸਵਾਰੀ ਪਿਕ ਕਰੀਦੀ ਹੈ। ਬਹੁਤ ਸੋਹਣਾ ਵਿਊ ਬਣਿਆ। ਆਪਾਂ ਉੱਪਰ ਚੱਲਦੇ ਹਾਂ ਜੀ ਡਿਪਾਰਚਰ 'ਚ।
ਦੇਖੋ ਜੀ, ਆਪਾਂ ਪਹੁੰਚ ਚੁੱਕੇ ਏਅਰਪੋਰਟ ਤੇ, ਜਿੱਥੋਂ ਸਵਾਰੀ ਦੀ ਐਂਟਰੀ ਹੁੰਦੀ ਹੈ ਜੀ ਡਿਪਾਰਚਰ। ਇਹ 5 ਨੰਬਰ ਗੇਟ ਡਿਪਾਰਚਰ ਦਾ। ਤੇ ਤੁਹਾਨੂੰ ਦਿਖਾਉਣੇ ਆ
ਇਹ ਸਾਰਾ ਡਿਪਾਰਚਰ ਹੈ ਜੀ।
ਜਹਾਜ਼ ਜਿੱਥੇ ਖੜ੍ਹਦੇ ਆ। ਇੱਥੋਂ ਸਵਾਰੀ ਨੇ ਐਂਟਰ ਹੋਣਾ ਹੁੰਦਾ ਜੀ ਏਅਰਪੋਰਟ ਦੇ ਅੰਦਰ। ਸਵਾਰੀ ਇਹ ਆ ਗਈ ਹੈ ਜੀ ਬੋਰਡਿੰਗ ਪਾਸ ਵਾਲੀ ਮਸ਼ੀਨ, ਜਿੱਥੋਂ ਬਾਹਰੋਂ ਬੋਰਡਿੰਗ ਪਾਸ ਲੈ ਸਕਦੇ।
ਬੋਰਡਿੰਗ ਪਾਸ ਮਸ਼ੀਨ।
ਔਰ ਇੱਕ ਹੋਰ ਖਾਸੀਅਤ ਆ, ਬਹੁਤ ਜ਼ਿਆਦਾ ਵੱਡਾ ਪੱਖਾ ਲੱਗਾ ਹੋਇਆ ਤੇ ਬਹੁਤ ਜ਼ਿਆਦਾ ਇਹਦੀ ਹਵਾ ਹੁੰਦੀ ਆ। ਮੈਂ ਐਡਾ ਵੱਡਾ ਪੱਖਾ ਸੁਲਤਾਨਪੁਰ ਸਾਹਿਬ ਗੁਰੂ ਘਰ ਦੇ ਵਿੱਚ ਦੇਖਿਆ ਸੀ ਜਾਂ ਏਅਰਪੋਰਟ ਦੇ ਵਿੱਚ ਦੇਖਿਆ। ਇਹ ਟਰਾਲੀ ਲੈ ਕੇ ਜਾ ਰਹੀ ਟਰੋਲੀਆਂ। ਤੇ ਹਾਂ, ਉਹ ਦੇਖੋ ਜੀ ਸਾਹਮਣੇ ਖੜ੍ਹੇ ਹੋਏ ਜਹਾਜ਼। ਅੱਗੇ ਕਾਫੀ ਖੜ੍ਹੇ ਹੁੰਦੇ ਆ, ਅੱਜ ਥੋੜ੍ਹੇ ਘੱਟ ਆ ਤੇ ਮੌਸਮ ਸਾਫ਼ ਹੋਣ ਕਰਕੇ ਵਧੀਆ ਦਿਸ ਰਹੇ ਆ। ਤੇ ਬਹੁਤ ਜ਼ਿਆਦਾ ਖੜ੍ਹੇ ਹੁੰਦੇ ਆ, 20-20 ਜਹਾਜ਼ ਖੜ੍ਹੇ ਹੁੰਦੇ ਆ ਇੱਥੇ ਏਅਰਪੋਰਟ ਤੇ।
ਤੇ ਸਵਾਰੀ ਆਪਣੀ ਆ ਗਈ ਸੀ, ਹੁਣ ਆਪਾਂ ਇੱਥੋਂ ਲੱਗੇ ਹਾਂ ਚੱਲਣ। ਤੇ
ਹਾਂਜੀ, ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਵੀ ਆਪਾਂ ਏਅਰਪੋਰਟ ਪਹੁੰਚ ਗਏ ਸੀਗੇ ਤੇ ਵਲੋਗ ਕਾਫੀ ਆਪਣਾ ਲੰਮਾ ਹੋ ਚੁੱਕਾ ਸੀਗਾ, ਇਸ ਕਰਕੇ ਆਪਾਂ ਹੁਣ ਇੱਥੇ ਕਰਦੇ ਹਾਂ ਸਮਾਪਤੀ। ਤੇ ਕਿਉਂਕਿ ਵੈਸੇ ਵੀ ਰਾਤ ਹੋ ਚੁੱਕੀ ਆ ਤੇ ਹੁਣ ਆਪਾਂ ਨੂੰ ਕੁਝ ਜ਼ਿਆਦਾ ਰਾਤ ਨੂੰ ਦਿਖਾਇਆ ਨਹੀਂ ਜਾਣਾਗਾ, ਤੇ ਇਸ ਕਰਕੇ ਆਪਾਂ ਵਲੋਗ ਦੀ ਕਰਦੇ ਹਾਂ ਸਮਾਪਤੀ। ਸਾਰਿਆਂ ਨੇ ਪਿਆਰ ਦੇਣਾ, ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ।